ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵਾਂ ਵਿਸ਼ਾ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਹੈ ਨਾਗਪੰਚਮੀ। ਸੰਸਕ੍ਰਿਤ ਦੇ ਪੁਰਾਣਾਂ ਅਨੁਸਾਰ ਨਾਗ ਸਿਰਫ ਸੱਪ ਨਹੀਂ ਹੈ, ਉਹ ਇੱਕ ਅਜਿਹੀ ਅਦ੍ਰਿਸ਼ ਯੋਨੀ ਦੇ ਜੀਵ ਹਨ ਜੋ ਅਸੁਰ ਵੀ ਨਹੀਂ ਹੈ, ਭਾਵ ਰਾਖਸ਼ ਵੀ ਨਹੀਂ ਹੈ, ਦੇਵ ਵੀ ਨਹੀਂ ਹੈ, ਦੇਵਤਾ ਵੀ ਨਹੀਂ ਹੈ, ਪਰ ਦੋਹਾਂ ਵਿਚਕਾਰ ਅਜਿਹੀ ਅਦ੍ਰਿਸ਼ ਅਸ਼ਰੀਰੀ ਊਰਜਾ ਹੈ ਜੋ ਕਰਮਾਂ ਤੇ ਅਸਰ ਕਰਦੀ ਹੈ। ਅਜੀਬ ਗੱਲ ਹੈ ਨਾ? ਸਾਡੇ ਪੁਰਾਤਨ ਗ੍ਰੰਥ ਦੇਖੋ, ਭਾਰਤ ਦੀ ਸੰਸਕ੍ਰਿਤੀ, ਸਕੰਦ ਪੁਰਾਣ, ਮਹਾਭਾਰਤ, ਪਦਮ ਪੁਰਾਣ ਤੱਕ ਵਿੱਚ ਨਾਗਾਂ ਦੀ ਗੱਲ ਇੰਨੀ ਗੰਭੀਰਤਾ ਨਾਲ ਆਉਂਦੀ ਹੈ ਨਾ, ਜਿਵੇਂ ਉਹ ਕਿਸੇ ਵਿਅਕਤੀ ਦੀ ਪੂਰੀ ਕੁੰਡਲੀ ਦੇ ਸੂਤਰਧਾਰ ਹੋਣ, ਜਾਣੀ ਜਾਣਾ। ਪਰ ਇੱਕ ਵੱਡਾ ਸਵਾਲ ਹੈ ਕਿ ਜੇ ਤੁਹਾਡੇ ਕੋਲ ਆਪਣੀ ਜਨਮ ਕੁੰਡਲੀ ਹੈ ਹੀ ਨਹੀਂ, ਬਹੁਤਿਆਂ ਕੋਲ ਨਹੀਂ ਹੁੰਦੀ, ਤਾਂ ਤੁਸੀਂ ਕਿਵੇਂ ਜਾਣੋਗੇ ਕਿ ਤੁਹਾਡਾ ਕੋਈ ਸੰਬੰਧ ਨਾਗ ਰਿਣ ਨਾਲ ਜਾਂ ਫਿਰ ਪਿਛਲੇ ਜਨਮਾਂ ਦੇ ਨਾਗ ਸੰਬੰਧੀ ਕਰਮਾਂ ਨਾਲ ਹੈ? ਚਿੰਤਾ ਨਹੀਂ ਕਰਨੀ, ਜ਼ਿੰਦਗੀ ਹੈ, ਜੀਵਨ ਹੈ, ਆਪਣੇ ਆਪ ਰਾਜ ਖੁੱਲ੍ਹਦੇ ਜਾਂਦੇ ਆ। ਨਹੀਂ ਜਨਮ ਪੱਤਰੀ ਨਾ ਸਹੀ, ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਤੁਹਾਡੇ ਜੀਵਨ ਵਿੱਚ ਕਿਤੇ ਇਹ ਸੱਤ ਚਿੰਨ੍ਹ ਜਾਂ ਸੱਤ ਸੰਕੇਤ ਤਾਂ ਨਹੀਂ ਹੈ। ਚੈੱਕ ਕਰੋ, ਜੇ ਸੱਤਾਂ ਵਿੱਚੋਂ ਕੁਝ ਵੀ ਹੋਣਗੇ ਤਾਂ ਤੁਹਾਡਾ ਸਿੱਧਾ ਸੰਬੰਧ ਨਾਗ ਊਰਜਾ ਨਾਲ ਹੋ ਸਕਦਾ। ਬਿਨਾਂ ਕਾਰਨ ਦੁਖੀ ਰਹਿੰਦੇ ਹੋ, ਗਰਭਪਾਤ ਹੋ ਜਾਂਦਾ ਜਾਂ ਸੰਤਾਨ ਦਾ ਸੁੱਖ ਪ੍ਰਾਪਤ ਨਹੀਂ ਹੋ ਰਿਹਾ, ਸੰਤਾਨ ਹੋਣ 'ਚ ਰੁਕਾਵਟ ਆ ਰਹੀ ਹੈ। ਸਭ ਤੋਂ ਮੇਜਰ ਤੇ ਵੱਡਾ ਕਾਰਨ ਪਰਿਵਾਰਾਂ ਵਿੱਚ ਜੇ ਇਹ ਹੈ। ਨੰਬਰ 2, ਘਰ ਦੇ ਵਿੱਚ ਅਚਾਨਕ ਆ ਰਹੀਆਂ ਆਫਤਾਂ, ਜਿੱਦਾਂ ਮਕਾਨ ਢੱਠ ਗਿਆ, ਚੰਗਾ ਭਲਾ ਸੀ, ਜਾਂ ਅਚਾਨਕ ਅੱਗ ਲੱਗ ਗਈ, ਜਾਂ ਜ਼ਹਿਰੀਲੇ ਜਾਨਵਰਾਂ ਦਾ ਜਾਂ ਜੀਵਾਂ ਦਾ ਆਉਣਾ ਸ਼ੁਰੂ ਹੋ ਗਿਆ, ਉਹਨਾਂ ਦੀ ਆਵਾਜਾਈ ਸ਼ੁਰੂ ਹੋ ਗਈ। ਤੀਸਰਾ ਕਾਰਨ, ਆਮਦਨ ਤਾਂ ਹੁੰਦੀ ਹੈ ਪਰ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ। ਜ਼ਰੂਰੀ ਨਹੀਂ ਜੇ ਖਰਚਦੇ ਹਾਂ ਤਾਂ ਆਮਦਨ ਜਿੰਨਾ ਖਰਚਦੇ ਹਾਂ ਤਾਂ ਵਰਤ ਹੋ ਜਾਣਾ, ਪਰ ਕਈ ਵਾਰੀ ਹੁੰਦਾ ਕਿ ਆਮਦਨ ਤਾਂ ਹੋ ਰਹੀ ਹੈ, ਅਸੀਂ ਕੁਝ ਖਰਚਾ ਵੀ ਨਹੀਂ ਕਰਦੇ, ਪਰ ਪੈਸਾ ਜਾਂ ਲక్ష్ਮੀ ਟਿਕਦੀ ਨਹੀਂ ਘਰ ਦੇ ਵਿੱਚ। ਚੌਥਾ ਕਾਰਨ ਜਿਹੜਾ ਉਹ ਨੌਕਰੀ ਜਾਂ ਕਾਰੋਬਾਰ ਦੇ ਵਿੱਚ ਵਾਰ-ਵਾਰ ਰੁਕਾਵਟਾਂ ਆ ਜਾਂਦੀਆਂ, ਪ੍ਰਫੁੱਲਤ ਹੋਣ, ਪ੍ਰਮੋਸ਼ਨ ਹੋਣ ਦੀ ਥਾਂ ਤੇ ਡਿਮੋਸ਼ਨਾਂ ਹੁੰਦੀਆਂ ਜਾਂ ਬਹੁਤ ਸਾਰੀਆਂ ਰੁਕਾਵਟਾਂ ਆ ਜਾਂਦੀਆਂ। ਪੰਜਵਾਂ ਕਾਰਨ ਹੈ ਔਲਾਦ ਦੇ ਵਿੱਚ ਹਾਰਟ ਦੇ ਰੋਗ ਜਨਮ ਤੋਂ ਹੁੰਦੇ ਆ, ਬਾਈ ਬਰਥ ਹੋ ਸਕਦੇ ਦਿਲ ਦੇ ਰੋਗ ਜਾਂ ਅਚਾਨਕ ਤਕਲੀਫਾਂ ਔਲਾਦ ਨੂੰ ਵੱਧ ਸਕਦੀਆਂ। ਛੇਵਾਂ ਕਾਰਨ ਤੁਹਾਡੇ ਵੰਸ਼ ਦੇ ਵਿੱਚ ਇੱਕ ਤੋਂ ਵੱਧ ਸੰਤਾਨਾਂ ਦੀ ਅਕਾਲ ਮੌਤ, ਇਹ ਵੀ ਨੋਟ ਕਰਨ ਵਾਲੀ ਹੈ, ਪੁਆਇੰਟ ਟੂ ਬੀ ਨੋਟਿਡ। ਸੱਤਵਾਂ ਕਾਰਨ ਆਪਣੇ ਆਪ ਨਾਲ ਇੱਕ ਅਜੀਬ ਅਦ੍ਰਿਸ਼ ਡਰ ਜੁੜਿਆ ਹੋਣਾ, ਮਹਿਸੂਸ ਹੋਣਾ ਤੁਹਾਨੂੰ ਕੋਈ ਕੋਈ ਹੈ, ਸੱਪ ਨਜ਼ਰ ਆ ਗਏ, ਅੱਗ ਨਜ਼ਰ ਆ ਗਈ, ਪਾਣੀ ਤੋਂ ਡਰ ਲੱਗਦਾ। ਇਹ ਫੋਬੀਆ ਨਹੀਂ ਹੈ, ਸਾਇੰਸ ਕਹਿੰਦਾ, ਪਰ ਅਸੀਂ ਤਾਂ ਪੌਰਾਣਿਕ ਤੇ ਜਿਹੜੀ ਆਸਥਾ ਜਾਂ ਰਹੱਸ ਦੀ ਗੱਲ ਕਰ ਰਹੇ ਹਾਂ ਇੱਥੇ। ਜੇ ਇਹਨਾਂ ਦੇ ਵਿੱਚੋਂ ਜੋ ਮੈਂ ਸੱਤ ਕਾਰਨ ਦੱਸੇ ਹਨ ਸਾਥੀਓ, ਦੋ ਜਾਂ ਦੋ ਤੋਂ ਵੱਧ ਲੱਛਣ ਤੁਸੀਂ ਮਹਿਸੂਸ ਕਰਦੇ ਹੋ ਤਾਂ ਤੁਹਾਡੀ ਆਤਮਾ ਪਿਛਲੇ ਜਨਮਾਂ ਦੇ ਨਾਗ ਦੋਸ਼ ਜਾਂ ਨਾਗ ਰਿਣ ਦੀ ਗ੍ਰਿਫਤ ਵਿੱਚ ਹੈ, ਮੰਨ ਕੇ ਚੱਲਣਾ ਹੈ। ਕੱਲ੍ਹ ਨਾਗਪੰਚਮੀ ਹੈ, ਮੈਂ ਦੱਸਾਂਗੀ ਉਪਾਅ, ਬਿਨਾਂ ਕੁੰਡਲੀ ਦੇ ਵੀ ਤੁਸੀਂ ਕਰ ਸਕਦੇ ਹੋ, ਬੜੇ ਸਾਰਥਕ ਸਿੱਧ ਹੋਣਗੇ। ਤੁਸੀਂ ਕੀ ਕਰੋਗੇ ਨਾਗਪੰਚਮੀ ਵਾਲੇ ਦਿਨ?
ਮੈਂ ਚਾਰ ਉਪਾਅ ਦੱਸ ਦਿੰਦੀ ਤੁਹਾਨੂੰ। ਨੰਬਰ 1 ਤੇ ਜਿਹੜਾ ਸੌਖਾ ਲੱਗਦਾ ਕਰ ਲਿਓ, ਵਧੀਆ ਚਾਰੇ ਕਰ ਲਓ। ਦੁੱਧ ਵਾਲਾ ਜੋ ਨਾਗ ਰੂਪ ਰੱਖਣਾ ਹੈ ਤੇ ਮੰਦਰ ਚਲੇ ਜਾਣਾ ਸ਼ਿਵ ਜੀ ਦੇ, ਓਮ ਨਮੋ ਸ਼ਿਵਾਏ ਜਾਂ ਓਮ ਨਾਗ ਦੇਵਾਏ ਨਮः, ਮੰਤਰਾਂ ਦੀ ਸ਼ੁੱਧਤਾ ਕਾਇਮ ਰਹਿਣੀ ਚਾਹੀਦੀ ਹੈ। 108 ਵਾਰ ਜਪ ਦੇਣਾ। ਪਿੱਪਲ ਦੇ ਪੱਤੇ ਤੇ ਦੁੱਧ ਧਰਨਾ, ਥੋੜ੍ਹਾ ਜਿਹਾ ਡੂਨੇ ਵਾਂਗੂ ਬਣਾ ਲਈਦਾ, ਪਰ ਪੱਤਾ ਖੰਡਿਤ ਨਾ ਹੋਵੇ, ਟੁੱਟੇ ਨਾ। ਸੋ ਪਿੱਪਲ ਦੇ ਪੱਤੇ ਤੇ ਦੁੱਧ ਰੱਖ ਕੇ ਸ਼ਿਵਲਿੰਗ ਜਾਂ ਜਿੱਥੇ ਸੱਪ ਆਉਂਦੇ ਉੱਥੇ ਚੜ੍ਹਾ ਦਿਓ। ਕਿਸੇ ਨੀਲੇ, ਕਾਲੇ ਜਾਂ ਹਰੇ ਰੰਗ ਦੇ ਸੱਪ ਨੂੰ ਇਮੈਜੀਨੇਟਿਵ, ਕਾਲਪਨਿਕ ਚਿੰਤਨ ਕਰਨਾ ਮਨ 'ਚ ਤੇ ਉਹਨਾਂ ਦੀ ਮੁਕਤੀ ਲਈ ਪ੍ਰਾਰਥਨਾ ਕਰਨੀ ਹੈ। ਆਪਣੇ ਪਰਿਵਾਰ ਦਾ ਨਾਮ ਲੈ ਕੇ ਮਾਫੀ ਮੰਗਣੀ ਹੈ ਕਿ ਜੇ ਪਿਛਲੇ ਜਨਮ 'ਚ ਅਸੀਂ ਨਾਗ ਊਰਜਾ ਨੂੰ ਦੁੱਖ ਦਿੱਤਾ, ਸੱਪ ਬਹੁਤ ਸਾਰੇ ਮਾਰੇ ਆ, ਤਾਂ ਅਸੀਂ ਖਿਮਾ ਮੰਗਦੇ ਹਾਂ ਜਾਂ ਨਿਵੇਦਨ ਕਰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਅਨੁਕੂਲਤਾ ਲਿਆਓ। ਇਹ ਕੁਝ ਉਪਾਅ ਨੇ, ਜੇ ਸੱਚੇ ਮਨ ਨਾਲ ਤੁਸੀਂ ਕੱਲ੍ਹ ਨਾਗਪੰਚਮੀ ਨੂੰ ਕਰ ਲਓਗੇ ਤਾਂ ਬਹੁਤ ਸਾਰੀਆਂ ਕਈ ਅਣਜਾਣੀਆਂ ਰੁਕਾਵਟਾਂ ਖੁਦ ਬਖੁਦ ਤੁਹਾਡੇ ਰਸਤਿਆਂ 'ਚੋਂ ਦੂਰ ਹੋ ਜਾਣੀਆਂ। ਮੈਨੂੰ ਇੱਕ ਗੱਲ ਦੱਸੋ, ਇੱਕ ਦੋ ਸਵਾਲ ਨੇ, ਕਿ ਤੁਸੀਂ ਮਹਿਸੂਸ ਕਰਦੇ ਕਿ ਤੁਹਾਡੇ ਜੀਵਨ ਵਿੱਚ ਇਹ ਰੁਕਾਵਟਾਂ ਆ ਰਹੀਆਂ? ਤੁਸੀਂ ਫਿਰ ਨਾਗਪੰਚਮੀ ਤੇ ਸਿਰਫ ਦੁੱਧ ਚੜ੍ਹਾ ਕੇ ਨਾ ਰਹਿ ਜਾਇਓ, ਆਪਣੇ ਅੰਦਰ ਦੀ ਕਰਮ ਯਾਤਰਾ ਨੂੰ ਪਵਿੱਤਰ ਕਰ ਲਓ। ਹੁਣ ਜੇ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਤੁਹਾਡੇ ਜੀਵਨ ਵਿੱਚ ਬਿਨਾਂ ਕਾਰਨ ਬੜੀਆਂ ਸਾਰੀਆਂ ਮੁਸੀਬਤਾਂ ਆ ਰਹੀਆਂ, ਜਿੱਦਾਂ ਘਰ ਦੇ ਵਿੱਚ ਅਚਾਨਕ ਮਰੀਜ਼ ਬਿਮਾਰ, ਕੋਈ ਬਿਨਾਂ ਕਾਰਨ ਹੀ ਕੋਈ ਰੋਗ ਆ ਗਿਆ, ਡਿਸਕਲੋਜ਼ ਹੋ ਗਿਆ, ਅੰਦਰੋਂ ਡਿਟੈਕਟ ਹੋ ਗਿਆ, ਜਾਂ ਕੰਮ ਚੱਲ ਰਿਹਾ ਰੁਕਾਵਟਾਂ ਆ ਗਈਆਂ, ਜਾਂ ਜਨਮ ਤੋਂ ਹੀ ਕੋਈ ਦੁੱਖ ਲੱਗਾ ਪਿਆ, ਬਾਈ ਬਰਥ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਨਾ, ਜੋ ਕਦੇ ਸਮਝ ਨਹੀਂ ਆ ਰਿਹਾ ਕਿ ਆਖਰ ਇਹ ਹੋ ਕਿਉਂ ਰਿਹਾ। ਇਹ ਦੋ ਤਿੰਨ ਕਾਰਨ ਸੀ, ਤਾਂ ਇਹ ਸੰਭਵ ਹੈ ਕਿ ਤੁਹਾਡਾ ਨਾਤਾ ਕਿਸੇ ਅਦ੍ਰਿਸ਼ ਨਾਗਦੋਸ਼ ਨਾਲ ਹੈ ਜਾਂ ਪਿਛਲੇ ਕਰਮਾਂ ਵਾਲੇ ਨਾਗ ਬੰਧਨ ਨਾਲ ਹੋਵੇਗਾ। ਵਿਗਿਆਨਕ ਗੱਲਾਂ ਅਲੱਗ ਨੇ, ਆਸਥਾ ਅਲੱਗ ਆ, ਰਹੱਸ ਅਲੱਗ ਆ, ਪੌਰਾਣਿਕਤਾ ਸਾਡੀ ਜੋ ਗ੍ਰੰਥਾਂ ਵਿੱਚ ਦਰਜ ਹੈ ਤੇ ਉਹ ਵੀ ਗ੍ਰੰਥ ਜਿਹੜੇ ਸਦੀਆਂ ਪੁਰਾਣੇ ਆ। ਇਸ ਲਈ ਨਾਗਪੰਚਮੀ ਦੇ ਦਿਨ ਸ਼ੁੱਧ ਮਨ, ਸ਼ੁੱਧ ਦਿਲ ਦੇ ਨਾਲ, ਸ਼ੁੱਧ ਭਾਵਨਾਵਾਂ ਨਾਲ ਤੁਸੀਂ ਸੱਪ ਦੇ ਜੋੜੇ ਨੂੰ ਦੁੱਧ, ਚੌਲ ਤੇ ਚਾਂਦੀ ਦੇ ਨਾਗ ਨਾਗਣ ਦੀ ਪੂਜਾ ਕਰਨੀ ਹੈ। ਸੱਪ ਦਾ ਜੋੜਾ ਨਾ ਛੋਟਾ ਜਿਹਾ ਮਿਲ ਜਾਂਦਾ ਸੁਨਿਆਰਿਆਂ ਤੋਂ, ਬਹੁਤ ਸਸਤਾ ਹੁੰਦਾ ਹੈ ਨਾ, ਚਾਂਦੀ ਦਾ ਹੁੰਦਾ, ਛੋਟੇ ਛੋਟੇ ਨਾਗ ਨਾਗਣ ਦਾ ਜੋੜਾ, ਉਹਨਾਂ ਦੀ ਪੂਜਾ ਕਰ ਲਿਓ ਕੱਲ੍ਹ। ਓਮ ਨਮੋ ਭਗਵਤੇ ਵਾਸੁਦੇਵਾਏ ਨਮः ਕਰਨਾ ਜਾਂ ਓਮ ਨਾਗ ਦੇਵਤਾਏ ਨਮः, ਇਸ ਮੰਤਰ ਦਾ 108 ਵਾਰ ਜਾਪ ਕਰ ਲਿਓ। ਜੇ ਤੁਸੀਂ ਇਸ ਨੂੰ ਵਿਸ਼ਵਾਸ ਸਮਝਦੇ ਹੋ, ਸਬਰ, ਸਬੂਰੀ ਤੇ ਲਗਨ ਨਾਲ ਕਰ ਲਓਗੇ ਤਾਂ ਅਕਸਰ ਅਜਿਹੇ ਨਜ਼ਰ ਨਾ ਆਉਣ ਵਾਲੇ ਕਰਮ ਬੰਧਨ ਆਪਣੇ ਆਪ ਖੁੱਲ੍ਹਣ ਲੱਗ ਪੈਣਗੇ। ਪਰ ਇਹ ਸਭ ਕਰਨ ਤੋਂ ਵੀ ਪਹਿਲਾਂ Dr 13 Kaur ਦੀ ਇੱਕ ਬੇਨਤੀ ਹੈ, ਇੱਕ ਗੱਲ ਯਾਦ ਰੱਖਣੀ ਮੇਰੇ ਸਾਥੀਓ, ਜਦ ਤੱਕ ਤੁਸੀਂ ਆਪਣਾ ਆਚਰਨ, ਆਪਣਾ ਕਰੈਕਟਰ, ਆਪਣਾ ਦਿਲ, ਆਪਣੀ ਰੂਹ, ਆਪਣੇ ਕਰਮ ਸ਼ੁੱਧ ਨਹੀਂ ਕਰਦੇ, ਕੋਈ ਵੀ ਉਪਾਅ ਸਿਰਫ ਇੱਕ ਕਾਸਮੈਟਿਕ ਐਕਟ ਬਣ ਕੇ ਰਹਿ ਜਾਣਾ, ਤੁਹਾਨੂੰ ਫਾਇਦਾ ਨਹੀਂ ਉਸ ਦਾ ਹੋਣਾ, ਹੈ ਨਾ। ਮਨ ਸ਼ੁੱਧਤਾ ਜ਼ਰੂਰੀ ਹੈ।
ਇਸ ਲਈ ਆਤਮਿਕ ਸਫਾਈ ਰੱਖਣੀ ਹੈ, ਫਿਰ ਉਪਾਅ ਕਰਨ ਨਾਲ ਤੁਹਾਨੂੰ ਦੁੱਗਣਾ ਫਲ ਮਿਲਣਾ। ਜੇ ਤੁਹਾਨੂੰ ਇਹ ਵੀਡੀਓ ਗਿਆਨਵਰਧਕ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਆਪਣੇ ਵਿਚਾਰ ਰੱਖੋ। Dr 13 Kaur channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਮਿਲਾਂਗੀ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਉਸ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇਹ ਨਾ ਕਹੋ ਕਿ ਬਰਸਾਤ ਦਾ ਮੌਸਮ ਆ, ਇਸ ਮੌਸਮ 'ਚ ਆਉਣਾ ਹੀ ਆਉਣਾ ਆ। ਸਾਇੰਟੀਫਿਕ ਰੀਜ਼ਨ ਨੂੰ ਸਾਈਡ 'ਤੇ ਜਰਾ ਕੁ ਰੱਖ ਲਿਆ ਕਰੀਏ। ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਬਹੁਤ ਪੜ੍ਹੇ ਲਿਖੇ ਹਾਂ। ਜੋਤਿਸ਼ ਵਹਿਮ ਭਰਮਾਂ 'ਚ ਨਹੀਂ ਪਾਉਂਦਾ, ਵਹਿਮ ਭਰਮਾਂ 'ਚ ਤਾਂ ਪਾਂਡੇ ਪਾਉਂਦੇ ਆ, ਹੈ ਨਾ, ਜਿਨ੍ਹਾਂ ਨੇ ਆਪਣੀ ਰੋਜ਼ੀ ਰੋਟੀ ਦਾ, ਰੁਜ਼ਗਾਰ ਦਾ ਸਾਧਨ ਬਣਾ ਲਿਆ ਇਸ ਨੂੰ, ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਆ, ਜਿਹੜੇ ਪੂਜਾ ਕਰਨ ਦੇ ਨਾਂ 'ਤੇ ਲੱਖਾਂ ਲੱਖਾਂ ਬਟੋਰ ਲੈਂਦੇ ਆ। ਇਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹ ਤਾਂ ਸ਼ਰਧਾ ਹੈ, ਇਹ ਤਾਂ ਪੂਜਾ ਕਰਮ ਨੇ, ਇਹ ਕੋਈ ਵੀ ਕਰ ਸਕਦਾ, ਧਰਮਾਂ ਦੇ ਬੰਧਨ ਤੋਂ ਉੱਪਰ ਉੱਠ ਕੇ, ਹੈ ਨਾ। ਸਰਵ ਧਰਮ ਹੈ ਸਭ ਕੁਝ, ਕੋਈ ਵੀ ਕਰ ਸਕਦਾ ਹੁੰਦਾ ਹੈ ਜੀ। ਇਹ ਪੂਰਬਲੇ ਕਰਮਾਂ ਦਾ, ਕਰਮਾਂ ਨੂੰ ਮਾਈਨਸ ਨਹੀਂ ਕਰ ਸਕਦੇ ਤੁਸੀਂ। ਇਸ ਲਈ ਆਪਣਾ ਖਿਆਲ ਰੱਖਣਾ, ਨਾਗਪੰਚਮੀ ਤੇ ਉਪਾਅ ਕਰ ਦੇਣੇ ਆ। ਲੈ ਕੇ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਨਵੇਂ ਵਿਸ਼ੇ ਨਾਲ। Till then, bye bye.